ਹੈਲੋ ਹੈਲੋ ਕਿਵੇਂ ਹੈ ਲਾਈ ਜਨ ਲੋਕਾਂ ਦੇ ਮੋਟਰਸਾਈਕਲਾਂ ਨੂੰ ਪੈਂਚਰ ਪੈਂਚਰ ਉਹ ਕਿਹੜੀਆਂ ਗੱਲਾਂ ਕਰਦੀਆਂ ਮਿੱਠੀਏ ਉਹ ਦਿਨ ਪੁਰਾਣੇ ਹੋ ਗਏ ਉਹ ਮੈਂ ਤਾਂ ਲੰਟਿਆ ਹੋਇਆ ਚੰਡੀਗੜ੍ਹ ਯਾਰਾਂ ਦੋਸਤਾਂ ਨਾਲ ਮੌਜ ਚ ਮੂੰਹ ਹੈਗਾ ਲੰਟੇ ਦਾ ਤੇਰਾ ਮੂੰਹ ਹੈਗਾ WhatsApp ਕਾਲ ਕਰਨ ਵਾਲਾ ਕਿ ਨੈਟ ਪਾ ਕੇ ਨਵਾਂ ਬੁਆਇਆ ਓਹੋ ਓ ਮਾਈ ਗਾਡ ਐਕਚੁਅਲੀ ਮੈਂ ਤੈਨੂੰ ਦੱਸਣਾ ਭੁੱਲ ਗਈ ਸੀ ਲਾਸਟ ਮੰਥ ਨਾ ਮੈਂ ਆਸਟ੍ਰੇਲੀਆ ਆ ਗਈ ਸੀ ਨਾ ਆਸਟ੍ਰੇਲੀਆ ਓਹੋ ਓ ਮੈਂ ਵੀ ਤੈਨੂੰ ਦੱਸਣਾ ਭੁੱਲ ਗਿਆ ਡਾਰਲਿੰਗ ਮੇਰੀ ਨਾ 15 ਦਿਨ ਪਹਿਲਾਂ 2.2 ਕਰੋੜ ਦੀ ਲਾਟਰੀ ਨਿਕਲਿਆ ਜੀ ਅੱਛਾ ਜੀ ਹਾਂ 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 ਆਪਾਂ ਤਾਂ ਪਰ ਨਵੀਂ ਥਾਰ ਘੜਾ ਲਈ ਤੇ ਇੱਕ ਲੈ ਲਿਆ ਸ਼ੋਰੂਮ ਉਸੇ ਦੀ ਬਸ ਪਾਰਟੀ ਦਿਨਾਇਆ ਸੀ ਦੋਸਤਾਂ ਨੂੰ ਓਹ ਹੋ ਯਾਰ ਕੀ ਹੋ ਗਿਆ ਕੀ ਹੋ ਗਿਆ ਮੇਰੀ ਕੌਫੀ ਡੋਲਤੀ ਸਾਰੀ ਸਟਾਰਬਕ ਦੀ ਯਾਰ ਉਹ ਦੋ ਫੇਰ ਦੀ ਲੈਂਦੀ ਸੀਗੀ ਕਾਹਨ ਮੈਂ ਵੀ ਲੈ ਕੇ ਆਇਆ ਚੱਲ ਆਏ ਪੈਸੇ ਬਥੋ ਹਾਂ ਹਾਂ ਤੂੰ ਦੱਸ ਦੁੱਖ ਕੀ ਕਰਦੀ ਸੀਗੀ ਹਾਂ ਇਨਾ ਦੇਖ ਇੱਕ ਮਿੰਟ ਮੈਂ ਕਰਦਾ ਮੈਂ ਅੱਜ ਗੱਲ ਹਾਂ ਕੰਮ ਕਰ ਲੈ ਯਾਰ ਭਰਾਵਾ ਕਿਉਂ ਕਿ ਚੀ ਨਵੇਂ ਵਿਚਾਰੀ ਦਾ ਮੈਂ ਚੀ ਨਵੇਂ ਹੋਰ ਆ ਤੈਨੂੰ ਦਿਖਾਵਾਂ ਤੁਹਾਡੇ ਵੈਦਰੀ ਨੇ ਨਾਈਟ ਹੈ ਕਿਨ ਕੋਠੇ ਜਿਹੜੇ ਰੈਸਟੋਰੈਂਟ ਤੇ ਬੈਠੀ ਨੇ 2000 ਦੀ ਪਲੇਟ ਪੈਂਦੀ ਆ ਓਬ ਕਿਵੇਂ ਆਸਟ੍ਰੇਲੀਆ ਵਾਲੀ ਏ ਵਧੀਆ ਯਾਲੰਟੇ ਵਾਲਿਆ ਆਹ ਹੈ ਹੋ